ਇੱਕ ਵਿਅਕਤੀ ਦੇ ਪਿੱਛੇ ਪੈ ਗਿਆ ਸੱਪ, ਏਟੀਐਮ ਵਿੱਚ ਵੜ ਕੇ ਬਚਾਈ ਜਾਨ, ਮੌਕੇ ਤੇ ਬਣ ਗਈ ਵੀਡੀਓ, ਨਹੀਂ ਕੋਈ ਨਾ ਕਰਦਾ ਯਕੀਨ। ਦੋਸਤੋ, ਅਕਸਰ ਹੀ ਹੁਣ ਤੱਕ ਤੁਸੀਂ ਸੁਣਿਆ ਹੋਣਾ ਹੈ ਕਿ ਸੱਪ ਇਨਸਾਨਾਂ ਤੋਂ ਆਪਣਾ ਬਦਲਾ ਲੈਂਦੇ ਨੇ, ਪਰ ਹੁਣ ਇਸ ਦੀ ਇੱਕ ਵੀਡੀਓ ਵੀ ਦੇਖ ਲਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਪ ਅਤੇ ਇੱਕ ਵਿਅਕਤੀ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਵਿਅਕਤੀ ਰਾਤ ਨੂੰ ਆਪਣੇ ਇੱਕ ਦੋਸਤ ਨਾਲ ਸੈਰ ਕਰਨ ਲਈ ਜਾ ਰਿਹਾ ਸੀ ਅਤੇ ਰਸਤੇ ਵਿੱਚ ਇਸ ਨੂੰ ਇੱਕ ਸੱਪ ਦਿਖਾਈ ਦਿੱਤਾ। ਇਸ ਵਿਅਕਤੀ ਨੇ ਉਸ ਸੱਪ ਨੂੰ ਭਜਾਉਣ ਦੀ ਬਜਾਏ ਮਾਰ ਦਿੱਤਾ ਅਤੇ ਜਦੋਂ ਇੱਕ ਡੰਡੇ ਨਾਲ ਸੱਪ ਨੂੰ ਪਰਾਂ ਸੁੱਟਣ ਲਈ ਜਾ ਰਿਹਾ ਸੀ ਤਾਂ ਇੱਕ ਹੋਰ ਸੱਪ ਆ ਗਿਆ ਅਤੇ ਇਸ ਵਿਅਕਤੀ ਦੇ ਪਿੱਛੇ ਪੈ ਗਿਆ। ਇਸ ਨੇ ਉਸ ਸੱਪ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸੱਪ ਇਸ ਦੇ ਪਿੱਛੇ ਹੀ ਪੈ ਗਿਆ। ਵਿਅਕਤੀ ਸੱਪ ਤੋਂ ਡਰਦਾ ਹੋਇਆ ਇੱਕ ਏਟੀਐਮ ਵਿੱਚ ਵੜ ਗਿਆ ਅਤੇ ਸੱਪ ਵੀ ਏਟੀਐਮ ਦੇ ਬਾਹਰ ਫਣ ਚੱਕੀ ਖੜਾ ਰਿਹਾ ਅਤੇ ਇਸ ਦੇ ਦੋਸਤ ਨੇ ਮੌਕੇ ਤੇ ਵੀਡੀਓ ਬਣਾ ਲਈ। ਤਕਰੀਬਨ ਦੋ ਘੰਟੇ ਸੱਪ ਏਟੀਐਮ ਦੇ ਬਾਹਰ ਬੈਠਾ ਰਿਹਾ ਅਤੇ ਜਦੋਂ ਲੋਕ ਇਕੱਠੇ ਹੋਏ ਤਾਂ ਸਾਰਿਆਂ ਨੇ ਸੱਪ ਨੂੰ ਉੱਥੋਂ ਭਜਾ ਦਿੱਤਾ ਅਤੇ ਇਸ ਵਿਅਕਤੀ ਨੂੰ ਬਾਹਰ ਕੱਢਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।